ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ, ਪੰਜਾਬ ਦੇ ਵਾਹਨ ਚਾਲਕਾਂ ਲਈ ਖਤਰੇ ਦੀ ਘੰਟੀ, ਹੁਣ ਇੰਜ ਕੱਟੇ ਜਾਣਗੇ ਚਲਾਨ, ਇਸ ਗਲਤੀ ਤੇ ਲੱਗੇਗਾ ਪੰਜ ਹਜ਼ਾਰ ਜੁਰਮਾਨਾ। ਵਾਹਨ ਚਾਲਕਾਂ ਲਈ ਅਹਿਮ ਖਬਰ, ਪੁਲਿਸ ਜਿਨ੍ਹਾਂ ਖੰਨਾ ਤੇ ਹੁਣ ਟ੍ਰੈਫਿਕ ਵਿਵਸਥਾ ਨੂੰ ਬਿਹਤਰ ਬਣਾਉਣ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਡਿਜੀਟਲ ਕਾਰਵਾਈ ਸ਼ੁਰੂ ਕੀਤੀ ਗਈ ਹੈ। ਰਾਜਧਾਨੀ ਚੰਡੀਗੜ੍ਹ ਦੀ ਤਰਜ਼ ਤੇ ਹੁਣ ਪੇਂਡੂ ਖੇਤਰਾਂ ਵਿੱਚ ਗਾਰਡ ਮੰਝੇ ਜਾਂਦੇ ਹਨ। ਇਸ ਦੇ ਨਾਲ ਹੀ ਖੰਨਾ, ਪਾਇਲ, ਮਾਛੀਵਾੜਾ ਸਾਹਿਬ ਤੋਂ ਦੋਰਾਹਾ ਖੇਤਰ ਵਿੱਚ ਟ੍ਰੈਫਿਕ ਪੁਲਿਸ ਹੁਣ ਹੱਥਾਂ ਵਿੱਚ ਚਲਾਨ ਬੁੱਕਾਂ ਲੈ ਕੇ ਖੜ੍ਹੇ ਨਹੀਂ ਦਿਖਾਈ ਦੇਣਗੇ, ਸਗੋਂ ਡਿਜੀਟਲ ਮਸ਼ੀਨਾਂ ਨਾਲ ਲੈਸ ਹੋ ਕੇ ਚੁੱਪਚਾਪ ਆਪਣੀ ਕਾਰਵਾਈ ਕਰਦੇ ਦਿਖਾਈ ਦੇਣਗੇ। ਇਸ ਦੇ ਨਾਲ ਹੀ ਇਸ ਤੋਂ ਪਹਿਲਾਂ ਅਕਸਰ ਅਜਿਹਾ ਹੁੰਦਾ ਸੀ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਤੇ ਰੋਕੇ ਗਏ ਬਹੁਤ ਸਾਰੇ ਲੋਕਾਂ ਨੂੰ ਮਾਣ ਨਾਲ ਆਪਣੇ ਫੋਨ ਕੱਢ ਕੇ ਕਿਸੇ ਰਾਜਨੀਤਿਕ ਨੇਤਾ ਜਾਂ ਅਧਿਕਾਰੀਆਂ ਨੂੰ ਫੋਨ ਕਰਦੇ ਸਨ ਅਤੇ ਟ੍ਰੈਫਿਕ ਅਧਿਕਾਰੀਆਂ ਨੂੰ ਫੜ ਫੜਾ ਦਿੰਦੇ ਸਨ, ਜਿਨ੍ਹਾਂ ਕਾਰਨ ਬਹੁਤ ਸਾਰੇ ਲੋਕ ਸਿਫਾਰਸ਼ਾਂ ਦਾ ਫਾਇਦਾ ਉਠਾਉਂਦੇ ਸਨ ਅਤੇ ਕਾਰਵਾਈ ਤੋਂ ਬਚਦੇ ਸਨ। ਪਰ ਹੁਣ ਡਿਜੀਟਲ ਕਾਰਵਾਈ ਕਾਰਨ ਹਰ ਰੋਜ਼ ਲਗਭਗ ਡੇਢ ਸੌ ਚਲਾਨ ਜਾਰੀ ਕੀਤੇ ਜਾ ਰਹੇ ਹਨ। ਥਾਣਾ ਮੁਖੀ ਪਵਿੱਤਰ ਸਿੰਘ ਦੀ ਅਗਵਾਈ ਹੇਠ ਮੁੱਖ ਚੌਂਕ ਸਮਾਲਾ ਵਿਖੇ ਟ੍ਰੈਫਿਕ ਇੰਚਾਰਜ ਨੇ ਇਸ ਦੀ ਜਾਣਕਾਰੀ ਦਿੱਤੀ। ਧੰਨਵਾਦ।